ਫਾਜ਼ਿਲਕਾ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਜਿਸ ਨੇ ਸਿੱਖਾਂ ਦੇ ਹਿਰਦੇ ਵਲੂੰਧਰ ਦਿੱਤੇ ਨੇ। ਗੁਰੂ ਘਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਪੁੱਤਰ ਦੇ ਵੱਲੋਂ ਸ਼ਰਮਨਾਕ ਹਰਕਤ ਕੀਤੀ ਗਈ ਹੈ। ਫਾਜ਼ਿਲਕਾ ਦੀਆਂ ਤਸਵੀਰਾਂ ਨੇ। ਨਵੀਂ ਆਬਾਦੀ ਵਿਖੇ ਸਥਿਤ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਵਿਖੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਵਿਅਕਤੀ ਅਤੇ ਉਸਦੇ ਪੁੱਤਰ ਸਮੇਤ ਤਿੰਨ ਲੋਕਾਂ ਅਤੇ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਫਾਜ਼ਿਲਕਾ ਸਿਟੀ ਪੁਲਿਸ ਦੇ ਵੱਲੋਂ ਪਰਚਾ ਦਰਜ ਕਰਨ ਦੀ ਖਬਰ ਸਾਹਮਣੇ ਆਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਫਾਜ਼ਿਲਕਾ ਦੇ ਮੁੱਖ ਅਫਸਰ ਅ, ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਨੂੰ ਰਵਿੰਦਰ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਨਵੀਂ ਆਬਾਦੀ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਅ, ਕਿ ਗੁਰਦੁਆਰਾ ਸਾਹਿਬ ਵਿਖੇ ਜੋ ਗ੍ਰੰਥੀ ਸਿੰਘ ਹੈ ਅਤੇ ਉਸ ਦਾ ਪੁੱਤਰ ਦੇ ਵੱਲੋਂ ਗੁਰਦੁਆਰਾ ਸਾਹਿਬ ਅੰਦਰ ਇਲੈਕਟ੍ਰੋਨਿਕ ਸਿਗਰਟ ਦਾ ਸੇਵਨ ਕੀਤਾ ਜਾਂਦਾ ਹੈ ਅਤੇ ਗ੍ਰੰਥੀ ਸਿੰਘ ਤੇ ਉਸਦੇ ਪੁੱਤਰ ਦੇ ਵੱਲੋਂ ਹੋਰ ਵੀ ਕਈ ਗਲਤ ਕੰਮ ਕੀਤੇ ਜਾਂਦੇ ਨੇ। ਇਹਨਾਂ ਹੀ ਨਹੀਂ, ਗ੍ਰੰਥੀ ਸਿੰਘ ਦੇ ਪੁੱਤਰ ਵੱਲੋਂ ਸਿਗਰਟ ਪੀਣ ਦੀ ਵੀਡੀਓ ਵੀ ਅ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਦੇਖ ਸਕਦੇ ਹੋ ਅ, ਕਿ ਉਸ ਗ੍ਰੰਥੀ ਸਿੰਘ ਦਾ ਪੁੱਤਰ ਕਿਵੇਂ ਸਿਗਰਟ ਦਾ ਸੇਵਨ ਕਰਦਾ ਨਜ਼ਰ ਆ ਰਿਹਾ ਹੈ। ਹੁਣ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਇਸ ਦੇ ਨਾਲ ਸਿੱਖ ਪੰਥ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸ ਘਟਨਾ ਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰ ਗਏ ਨੇ। ਅੱਗੇ ਹੋਰ ਕੀ ਕੁਝ ਪੁਲਿਸ ਨੇ ਕਿਹਾ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਕਹੀਏ ਜੀ।
ਚਲੋ ਜੀ।
ਜੀ ਸਰ, ਫਾਜ਼ਿਲਕਾ ਦੇ ਵਿੱਚ ਸਰ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤੇ ਕੁਝ ਹੋਰ ਲੋਕਾਂ ਦੇ ਪਰਚਾ ਦਰਜ ਕੀਤਾ ਗਿਆ, ਕੀ ਮਾਮਲਾ ਸਰ ਉਹ ਪੂਰਾ?
ਹਾਂਜੀ, ਕੱਲ ਮੇਰੇ ਕੋਲ ਜਿਹੜੇ ਸੀਗੇ ਨਵੀਂ ਆਬਾਦੀ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਕਮੇਟੀ ਸੀਗੀ, ਉਹ ਆਈ ਸੀਗੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਗ੍ਰੰਥੀ ਸਾਹਿਬਾਨ ਹੈ ਗੁਰਦੁਆਰਾ ਸਾਹਿਬ ਦਾ, ਉਹਨਾਂ ਦੇ ਬੱਚੇ ਜਿਹੜੇ ਸੀਗੇ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਸੁੱਖ ਆਸਣ ਹੈ, ਉੱਥੇ ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਹੁੱਕਾ ਉਹ ਪੀ ਰਹੇ ਸੀਗੇ, ਤੇ ਜਿਹੜਾ ਕਿ ਅਸੀਂ ਕਮੇਟੀ ਵਾਲਿਆਂ ਨੇ ਫੜਿਆ ਤੇ ਇਹਨੂੰ ਮਾਫੀ ਮੰਗਣ ਵਾਸਤੇ ਵੀ ਟਾਈਮ ਦਿੱਤਾ ਗਿਆ ਸੀ, ਪਰ ਨਹੀਂ ਆਇਆ। ਅੱਜ ਅਸੀਂ ਜਿਹੜੇ ਤੁਹਾਡੇ ਕੋਲ ਆਏ ਹਾਂ, ਜਿਨ੍ਹਾਂ ਦਾ ਅਸੀਂ ਸਟੇਟਮੈਂਟ ਲੈ ਕੇ, ਅਹ ਰਵਿੰਦਰ ਸਿੰਘ ਸਨ of Sucha Singh ਵਾਸੀ ਨਵੀਂ ਆਬਾਦੀ ਦੀ ਸਟੇਟਮੈਂਟ ਲੈ ਕੇ ਤੇ ਅਸੀਂ ਤਿੰਨ ਲੋਕਾਂ ਦੇ ਤੁਰੰਤ ਜਿਹੜਾ ਐਫ ਆਈ ਆਰ ਦਰਜ ਕਰ ਲਈ ਸੀਗੀ। ਉਸ ਤੋਂ ਬਾਅਦ ਜਿਹੜੀਆਂ ਸਾਡੀ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਟੀਮਾਂ ਬਣ ਗਈਆਂ ਮੇਰੇ ਸਮੇਤ ਖੁਦ, ਤੇ ਅਸੀਂ ਜਲਦੀ ਇਹਨੂੰ ਗ੍ਰ- ਗ੍ਰੰਥੀ ਸਾਹਿਬਾਨ ਨੂੰ ਗ੍ਰਿਫਤਾਰ ਕਰਕੇ ਇੱਥੇ।
ਸਰ, ਕੋਈ ਵੀਡੀਓ ਵੀ ਵਾਇਰਲ ਕੀਤੀ ਗਈ ਸੀ ਇਹਨਾਂ ਵੱਲੋਂ?
ਹਾਂ, ਵੀਡੀਓ ਵਾਇਰਲ, ਕੱਲ੍ਹ ਹੀ ਵੀਡੀਓ ਵਾਇਰਲ ਹੋਈ ਸੀ ਤੇ ਨਾਲ ਹੀ ਅਸੀਂ ਜਿਹੜੀ ਇਹ ਕਾਰਵਾਈ ਲੇਟ ਨਾਈਟ ਅਸੀਂ।
ਇਹ ਕਿੰਨੇ ਲੋਕ ਨੇ ਸਰ, ਕਿ ਕੌਣ ਕੌਣ ਨੇ?
ਇਹ ਤਿੰਨ ਲੋਕ ਨੇ, ਇੱਕ ਗ੍ਰੰਥੀ ਆਪ ਹੈ ਤੇ ਦੋ ਉਹਦੇ ਲੜਕੇ ਨੇ।
ਉਹ ਬਾਲਗ ਨੇ ਜਾਂ ਨਾਬਾਲਗ ਨੇ ਸਰ?
ਉਹ ਨਾਬਾਲਗ ਨੇ।
ਠੀਕ।